ਗੱਲ ਵੀਰ ਜੀ ਇਦਾਂ ਵਾ ਵੀ ਮੇਰਾ ਭਤੀਜਾ ਹੀ ਆ।
ਠੀਕ ਆ।
ਤੇ ਉਹ ਵੀ ਇਦਾਂ ਵਿਆਹਿਆ ਸੀ, ਤੇ ਤੁਹਾਨੂੰ ਪਤਾ ਹੀ ਆ ਜਦੋਂ ਬਣਨਾ ਆਵੇ, ਜਿਹੜੀ ਉਹਦੀ ਨਾਲ ਦੀ ਥੋੜੀ ਜਿਹੀ ਤੇਜ਼ ਸੀ।
ਠੀਕ ਆ।
ਤੇ ਉਹਦਾ ਕੁੜੀ ਆ, ਪੰਜਵੀਂ ਛੇਵੀਂ ਚ ਜਾਂਦੀ ਆ ਸਕੂਲ।
ਠੀਕ ਆ, ਠੀਕ ਆ।
ਤੇ ਪਰ ਤੁਹਾਨੂੰ ਪਤਾ ਵਾ ਮਾਵਾਂ ਤੋਂ ਬਿਨਾਂ ਬੁਰਾ ਹਾਲ ਹੁੰਦਾ ਵਾ।
ਉਹ ਨਹੀਂ ਨਹੀਂ, ਬੜਾ ਔਖਾ ਹੋ ਜਾਂਦਾ ਭੈਣ ਜੀ, ਮਾਂ ਮਾਂ ਕੋ ਬਣ ਸਕਦਾ, ਹੋਰ ਕੋਈ ਦੱਸੋ।
ਤੁਸੀਂ ਵੀ ਚੰਗਾ ਹੀ ਸੋਚਦੇ ਹੋਵੋਗੇ ਕੁਛ, ਤੁਸੀਂ ਕਿਹੜਾ ਮਾੜਾ ਸੋਚਣ ਦੇ ਆ। ਪਰ ਇਹ ਆ ਵੀ ਮੈਂ ਇਹ ਕਹਿੰਦੀ ਵੀ ਜੋ ਕੁਛ ਮੇਰੇ ਨਾਲ ਅੱਗੇ ਹੋਇਆ ਵਾ ਨਾ, ਕਿਤੇ ਗਾੜੀ ਨਾ ਹੋ ਜੇ।
ਕੋਈ ਗੱਲ ਨਹੀਂ ਬੋ, ਮੈਂ ਕਿਹੜਾ ਤੈਨੂੰ ਅੱਜ ਹੀ ਕਹਿਣ ਡਈ ਆ ਵੀ ਤੂੰ ਹੁਣੇ ਹੀ ਹਾਂ ਕਰ।
ਨਹੀਂ ਨਹੀਂ, ਤੁਸੀਂ ਮੈਨੂੰ ਕੌਲੀ 'ਚ ਹੀ ਪਾ ਦਿਓ, ਮੈਂ ਘਰੇ ਜਾ ਕੇ ਖਾ ਲੈਣੀ, ਨਾਲੇ ਪਾਪਾ ਵੀ ਖਾ ਲੈਣਗੇ ਆ ਕੇ।
ਚੱਲ ਕੋਈ ਨਹੀਂ ਗੁਰਪ੍ਰੀਤ, ਤੂੰ ਏਦਾਂ ਕਰ ਵੀ ਤੂੰ ਇੱਥੇ ਬਹਿ ਕੇ ਰੋਟੀ ਖਾ ਲਾ ਤੇ ਤੇਰੇ ਪਾਪਾ ਵਾਸਤੇ ਨਾ ਮੈਂ ਸਬਜ਼ੀ ਤੈਨੂੰ ਪਾ ਦਿੰਨੀ ਆ।
ਇੱਧਰ ਆ, ਮੇਰੀ ਗੱਲ ਸੁਣ ਆਣ ਕੇ।
ਮੰਮੀ ਜੀ, ਕੀ ਹੋਇਆ ਵਾ?
ਹੋਇਆ ਵੀ ਦਸ ਦਿਨ ਬਹਿ ਇੱਥੇ।
ਗੱਲ ਕੀ ਹੋਈ? ਗੱਲ ਤੇ ਦੱਸੋ।
ਨੀ ਗੱਲ ਕੀ ਹੋਣੀ ਆ, ਦੋ ਤਿੰਨ ਮਹੀਨੇ ਹੋ ਗਏ ਰੋਟੀ ਖਵਾਲਦਿਆਂ ਨੂੰ ਸਾਨੂੰ। ਕਾਹਦੀ ਕਦਰ ਪਾਉਣੀ ਆ ਸਾਡੀ ਇਹਨੂੰ? ਭੂਆ ਮਰ ਗਈ ਆ ਹੁਣ ਖਵਾਲਣ ਵਾਲੀ ਇਹਨੂੰ।
ਓਹੋ ਮੰਮੀ ਜੀ ਤੁਸੀਂ।